ਸਭ ਤੋਂ ਵੱਧ ਵਧਾਈ ਮੇਰੇ ਸਾਹਮਣੇ ਖੜੇ ਮੇਰੇ ਦੇਸ਼ ਪੰਜਾਬ ਦੇ ਉਹਨਾਂ ਨੌਜਵਾਨਾਂ ਤੇ ਉਹਨਾਂ ਪੰਜਾਬ ਦੀਆਂ ਧੀਆਂ ਨੂੰ, ਭੈਣਾਂ ਨੂੰ, ਜਿਹੜੇ ਅੱਜ ਟ੍ਰੇਨਿੰਗ ਖਤਮ ਹੋਣ ਤੋਂ ਬਾਅਦ ਆਪੋ ਆਪਣੀਆਂ ਪੋਜੀਸ਼ਨਾਂ ਤੇ ਜਾ ਕੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਕੰਮ ਕਰਨਗੇ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਉਹਨਾਂ ਦੇ ਜਿਹੜੇ ਮਾਪੇ ਆਏ ਹੋਏ ਨੇ, ਰਿਸ਼ਤੇਦਾਰ ਆਏ ਹੋਏ ਨੇ, ਉਹਨਾਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਇਹ ਦਿਨ ਉਡੀਕਦਿਆਂ ਬਹੁਤ ਸਾਲ ਲੰਘ ਗਏ ਸੀ। ਇਹ ਫਸਟ ਟਾਈਮ ਹੋਇਆ ਕਿ 2999 ਜਵਾਨਾਂ ਦੀ ਤਿੰਨ ਸੈਂਟਰਾਂ ਦੀ ਜਿਹੜੀ ਇਕੱਠੀ ਪਰੇਡ ਹੋ ਰਹੀ ਹੈ। ਸੋ 2999 ਦੇ ਵਿੱਚੋਂ 1901 ਲੜਕੇ ਨੇ ਤੇ 1098, ਲਗਭਗ 1100 ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ ਨੇ। ਇਹ ਮੈਂ ਕਹੂੰਗਾ ਪਾਸਿੰਗ ਆਊਟ ਪਰੇਡ ਨਹੀਂ, ਇਹ ਇੱਕ ਉਮੀਦ ਦੀ ਪਰੇਡ ਸੀ, ਹੋਪ। ਕਿਉਂਕਿ ਮੈਂ ਗੱਲ ਕਰ ਰਿਹਾ ਸੀ ਸੀਨੀਅਰ ਆਫੀਸਰਸ ਨਾਲ, ਉਹ ਖੁਦ ਵੀ ਇਹ ਕਹਿ ਰਹੇ ਸੀ ਕਿ ਇਸ ਤਰ੍ਹਾਂ ਦੇ ਫੰਕਸ਼ਨ ਜਾਂ ਇਸ ਤਰ੍ਹਾਂ ਦੇ ਪਾਸਿੰਗ ਆਊਟ ਪਰੇਡ ਸਾਨੂੰ ਖੁਦ ਨੂੰ ਦੇਖਿਆਂ ਨੂੰ ਬਹੁਤ ਟਾਈਮ ਹੋ ਗਿਆ। ਅਸੀਂ ਖੁਦ ਭੁੱਲ ਗਏ ਕਿ ਲਾਸਟ ਟਾਈਮ ਅਸੀਂ ਕਦੋਂ ਦੇਖੀ ਸੀ ਇਸ ਤਰ੍ਹਾਂ ਦੀ ਪਰੇਡ। ਕਿ ਸਿਰਫ ਰਾਜਨੀਤਿਕ ਰੈਲੀਆਂ, ਬਸ ਹੋਰ ਤਾਂ ਕੁਝ ਨਹੀਂ ਰਹਿ ਗਿਆ ਸੀਗਾ ਪੋਲਿਟਿਕਸ ਦੇ ਨਾਮ ਤੇ ਜਾਂ ਸਰਕਾਰਾਂ ਦੇ ਨਾਮ ਤੇ। ਹੁਣ ਅਸਲ 'ਚ ਰੰਗਲੇ ਪੰਜਾਬ ਦੇ ਰੰਗ ਜਿਹੜੇ ਨੇ ਆ ਸਾਹਮਣੇ ਖੜੇ ਨੇ। ਹੁਣ ਇਸ ਤਰ੍ਹਾਂ ਦੇ ਫੰਕਸ਼ਨ ਹੋ ਰਹੇ ਨੇ। ਇਹ ਜ਼ਰੂਰੀ ਸੀ, ਬਹੁਤ ਜ਼ਰੂਰੀ ਸੀ, ਕਿਉਂਕਿ ਪਹਿਲਾਂ ਪੇਪਰ ਲੈ ਲਏ ਜਾਂਦੇ ਸੀ, ਫੀਸ ਭਰਾ ਲਈ ਜਾਂਦੀ ਸੀ, ਪੇਪਰ ਨਹੀਂ ਹੁੰਦੇ ਸੀ, ਐਗਜ਼ਾਮ ਨਹੀਂ ਹੁੰਦੇ ਸੀ, ਐਗਜ਼ਾਮ ਹੁੰਦੇ ਸੀ, ਰਿਜ਼ਲਟ ਨਹੀਂ ਆਉਂਦਾ ਸੀ, ਸਿਲੈਕਟ ਹੋ ਜਾਂਦੇ ਸੀ, ਟ੍ਰੇਨਿੰਗ ਨਹੀਂ ਹੁੰਦੀ ਸੀ, ਟ੍ਰੇਨਿੰਗ ਹੋ ਜਾਂਦੀ ਸੀ, ਅਪਾਇੰਟਮੈਂਟ ਨਹੀਂ ਮਿਲਦੀ ਸੀ। ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਅੜਿੱਕਾ ਪਿਆ ਰਹਿੰਦਾ ਸੀ ਉਮੀਦਾਂ ਤੇ। ਪਰ ਅੱਜ ਦੀ ਜਿਹੜੀ ਉਮੀਦ ਵਾਲੀ ਪਰੇਡ ਹੈ, ਇਹਦੇ ਵਿੱਚ ਹੁਣ ਕੋਈ ਅੜਿੱਕਾ ਨਹੀਂ। ਮੈਨੂੰ ਬੜਾ ਅੱਛਾ ਲੱਗਿਆ ਤੁਹਾਡਾ ਜਿਹੜਾ ਸਿੰਕਰੋਨਾਈਜੇਸ਼ਨ ਦੇਖ ਕੇ, ਕਿਸ ਤਰ੍ਹਾਂ ਤੁਸੀਂ ਟ੍ਰੇਨਿੰਗ ਕੀਤੀ, ਔਰ ਮੈਂ ਤੁਹਾਡੇ ਜਿਹੜੇ ਟ੍ਰੇਨਰਸ ਨੇ, ਮੈਂ ਉਹਨਾਂ ਨੂੰ ਵੀ ਵਧਾਈ ਦੇਣੀ ਚਾਹੁੰਦਾ। ਇਹ ਲੱਗਦਾ ਹੀ ਨਹੀਂ ਕਿ ਪੰਜਾਬ ਪੁਲਿਸ ਦੀ ਕੋਈ ਇੱਕ ਪਾਸਿੰਗ ਆਊਟ ਪਰੇਡ ਹੈ, ਇਹ ਕਿਸੇ ਦੇਸ਼ ਦੀ ਮਿਲਟਰੀ ਨਾਲੋਂ ਘੱਟ ਨਹੀਂ, ਜਿਸ ਤਰੀਕੇ ਨਾਲ ਤੁਸੀਂ ਪਰੇਡ ਕਰ ਰਹੇ ਸੀ।